ਮਾਇਆ ਮੋਹ ਮਗਨ ਕੱਢ ਲਿਓ ਮੁਰਾਰੀ ਰਾਮ। ਤੂੰ ਸਮਰੱਥ ਸਦਾ ਹਮ ਦੀਨ ਭਿਖਾਰੀ ਰਾਮ। ਮਾਇਆ ਮੋਹ ਮਗਨ ਕੱਢ ਲਿਓ ਮੁਰਾਰੀ ਰਾਮ। ਲੋਭ ਮੋਹ ਵਿਕਾਰ ਬਾਂਧਿਓ ਅਨਕ ਦੋਖ ਕਮਾਵਣੇ। ਅਲਿਪਤ ਬੰਧਨ ਰਹਿਤ ਕਰਤਾ ਕੀਆ ਆਪਣਾ ਪਾਵਣ। ਕਰ ਅਨੁਗ੍ਰਹ ਪਤਿਤ ਪਾਵਨ ਬਹੁ ਜੋਨ ਭਰਮ ਤੇ ਹਾਰੀ। ਬਿਨਵੰਤ ਨਾਨਕ ਦਾਸ ਹਰ ਕਾ, ਪ੍ਰਭ ਜੀ ਪ੍ਰਾਨ ਆਧਾਰੀ। ਕਰ ਅਨੁਗ੍ਰਹ ਪਤਿਤ ਪਾਵਨ ਬਹੁ ਜੋਨ ਭਰਮ ਤੇ ਹਾਰੀ। ਬਿਨਵੰਤ ਨਾਨਕ ਦਾਸ ਹਰ ਕਾ, ਪ੍ਰਭ ਜੀ ਪ੍ਰਾਨ ਆਧਾਰੀ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ ਭਗਤ ਵਛਲ ਗਿਆਨ ਦੇ ਸਾਗਰ ਗੁਰੂਆਂ ਦੇ ਗੁਰੂ, ਸ਼ਬਦ ਗੁਰੂ ਬਖਸ਼ਿੰਦ ਪਿਤਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ ਸਾਧ ਸੰਗਤ ਜੀ, ਧੰਨਤਾ ਦੇ ਯੋਗ ਵਡ ਭਾਗੇ ਹੋ। ਮਹਾਰਾਜ ਨੇ ਅਪਾਰ ਬਖਸ਼ਿਸ਼ ਕੀਤੀ ਹੈ, ਬੜੀ ਦਇਆ ਕੀਤੀ ਹੈ। ਤੂੰ ਸਮਰੱਥ ਵੱਡਾ, ਮੇਰੀ ਮਤ ਥੋਰੀ RAM, ਪਲ ਹੈ ਕਿਰਤ ਘਣਾ, ਪੂਰਨ ਦ੍ਰਿਸ਼ਟ ਤੇਰੀ RAM। ਸਾਨੂੰ ਗੁਨਾਹਾਂ ਭਰਿਆਂ ਨੂੰ ਪਤਿਤ ਪਾਵਨ ਕਰਨ ਵਾਲੇ ਪ੍ਰਮਾਤਮਾ ਨੇ, ਵਾਹਿਗੁਰੂ ਨੇ, ਗੁਰੂ ਨੇ ਸਾਨੂੰ ਆਪਣੀ ਸ਼ਰਨ ਦੇ ਵਿੱਚ ਬਿਠਾਇਆ ਹੈ। ਔਰ ਜਿਵੇਂ ਸਤਸੰਗ ਜੀ ਇੱਕ ਜੌਹਰੀ ਹੀਰੇ ਨੂੰ ਤਰਾਸ਼ਦਾ ਹੈ, ਇੱਕ ਸੁਨਿਆਰਾ ਸੋਨੇ ਨੂੰ ਬਹੁਤ ਸੋਹਣਾ ਸਰੂਪ ਦਿੰਦਾ ਹੈ, ਗਹਿਣਾ ਬਣਾ ਕੇ ਗਲੇ ਵਿੱਚ ਪਾ ਦਿੰਦਾ, ਬਹੁਤ ਕੀਮਤ ਹੋ ਜਾਂਦੀ ਹੈ। ਜੀਵਨ ਜਿਹੜਾ ਸਾਡਾ, ਸਰੀਰ ਜਿਹੜਾ ਸਾਡਾ ਹੈ, ਬਹੁਤ ਕੀਮਤੀ ਹੈ, ਪਰ ਉਹਨੂੰ ਜਦੋਂ ਆਪਾਂ ਗੁਰੂ ਦੀ ਬਾਣੀ ਨਾਲ ਜੁੜਦੇ ਹਾਂ, ਕੀਰਤਨ ਹੋਵੇ, ਉਹ ਕਥਾ ਹੋਵੇ, ਢਾਡੀ ਵਾਰਾਂ ਹੋਵੇ, ਕਵੀਸ਼ਰੀ ਜਥਾ ਕਵਿਤਾ ਪੜ੍ਹਦਾ ਹੋਵੇ, ਜਾਂ ਅਖੰਡ ਪਾਠ ਸਾਹਿਬ ਪਾਠੀ ਸਿੰਘ ਕਰਦਾ ਹੋਵੇ, ਗ੍ਰੰਥੀ ਸਿੰਘ ਨਿਤਨੇਮ ਕਰਦਾ ਹੋਵੇ, ਕੋਈ ਵੀ ਚੀਜ਼ ਹੈ, ਜਿਹੜਾ ਉਸ ਸੱਚ ਨਾਲ ਜੁੜਦਾ ਹੈ, ਉਹਨੂੰ ਮਹਾਰਾਜ ਤਰਾਸ਼ ਦਿੰਦਾ ਹੈ। ਉਹਨੂੰ ਸੋਨੇ ਦੇ ਗਹਿਣੇ ਵਾਂਗੂ, ਬੜਾ ਕੀਮਤੀ ਗਹਿਣੇ ਵਾਂਗੂ ਬਣਾ ਦਿੰਦਾ। ਜਿਵੇਂ ਅਸੀਂ ਪੰਕਤੀ ਪੜ੍ਹਦੇ ਹੁੰਦੇ ਹਾਂ ਵੀ ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ, ਵੀ ਗਹਿਣੇ ਨੂੰ ਕੀਮਤੀ ਦੱਸਿਆ।
ਸੋ ਗੁਰਬਾਣੀ ਸਾਨੂੰ ਤਰਾਸ਼ਦੀ ਹੈ, ਗੁਰਬਾਣੀ ਸਾਨੂੰ ਸਹੀ ਕਰਦੀ ਹੈ, ਗੁਰਬਾਣੀ ਸਾਨੂੰ ਰਸਤਾ ਦੱਸਦੀ ਹੈ, ਗੁਰਬਾਣੀ ਸਾਨੂੰ ਮੰਜ਼ਿਲ ਵੱਲ ਲੈ ਕੇ ਜਾਂਦੀ ਹੈ। ਗੁਰਬਾਣੀ ਸਾਡੇ ਵਿੱਚੋਂ ਜਿਹੜੀ ਘਾਟ ਹੈ, ਉਹਨੂੰ ਬਿਲਕੁਲ ਖਤਮ ਕਰਦੀ ਹੈ। ਅਸੀਂ ਸਾਰਿਆਂ ਨੇ ਇਹ ਸਮਝ ਕੇ ਬਹਿਣਾ, ਸਾਡੇ ਵਿੱਚ ਘਾਟ ਵੀ ਹੈ, ਅਸੀਂ ਨਿਮਾਣੇ ਵੀ ਹਾਂ, ਅਸੀਂ ਅਕਲ ਤੋਂ ਘੱਟ ਵੀ ਹਾਂ, ਅਸੀਂ ਸਭ ਕੁਝ ਹਾਂ। ਬਾਣੀ ਵਿੱਚ ਕਿਹਾ ਨਾ, ਆਪਾਂ ਰੋਜ਼ ਪੜ੍ਹਦੇ ਹਾਂ ਸ਼ਾਮ ਨੂੰ ਰਹਿਰਾਸ ਵਿੱਚ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ। ਇਹ ਮਹਾਰਾਜ ਨੂੰ ਅਸੀਂ ਸੱਚੀ ਮੁੱਚੀ ਕਹਿਣਾ ਵੀ ਸੱਚੇ ਪਾਤਸ਼ਾਹ, ਬਿਲਕੁਲ ਵੀ ਗੁਣ ਨਹੀਂ ਹੈ, ਤੁਸੀਂ ਤਰਸ ਕਰ ਦਿਓ ਮਹਾਰਾਜ ਸਾਡੇ ਤੇ। ਆਪੇ ਤਰਸ ਪਿਓ। ਮਹਾਰਾਜ ਜੀ ਕਹਿੰਦੇ ਫਿਰ ਤਰਸ ਉਹਦਾ, ਉਹਦੀ ਮਿਹਰ, ਤਰਸ ਪਿਆ ਮਹਿਰ ਰਾਮਤ ਹੋਈ। ਸਤਿਗੁਰ ਸੱਜਣ ਮਿਲਿਆ, ਉਹਦੀ ਮਿਹਰ ਕਿਰਪਾ ਹੋ ਜਾਂਦੀ ਹੈ, ਕਿਉਂਕਿ ਅਸੀਂ ਮੰਨ ਲਿਆ ਮਹਾਰਾਜ ਕੋਲ ਆ ਕੇ ਵੀ ਮਹਾਰਾਜ, ਅਸੀਂ ਖਿਨ ਖਿਨ ਭੁੱਲਣਹਾਰ ਹਾਂ, ਪਤਾ ਨਹੀਂ ਸਾਡੇ ਕੋਲ ਕਿਹੜੀਆਂ ਗਲਤੀਆਂ ਸਾਡੇ ਇਹ ਫੁਰਨਿਆਂ ਵਿੱਚ ਹੀ ਹੋ ਜਾਂਦੀਆਂ, ਸੋਚ ਵਿੱਚ ਹੀ ਹੋ ਜਾਂਦੀਆਂ, ਸਾਨੂੰ ਪਤਾ ਵੀ ਨਹੀਂ ਲੱਗਦਾ ਵੀ ਗਲਤੀ ਹੋ ਗਈ। ਤੇ ਤੁਸੀਂ ਖਿਨ ਖਿਨ, ਮਤਲਬ ਅਸੀਂ ਭੁੱਲਣਹਾਰ ਹਾਂ, ਤੁਸੀਂ ਖਿਨ ਖਿਨ ਬਖਸ਼ਣਹਾਰ ਹੋ। ਸੋ ਕਿਰਪਾ ਕਰੋ, ਦਇਆ ਕਰੋ, ਇਹ ਬੇਨਤੀ ਅਸੀਂ ਮਹਾਰਾਜ ਦੇ ਅੱਗੇ ਕਰਨੀ ਹੈ। ਸੋ ਗੁਰੂ ਮਹਾਰਾਜ ਦੀ ਕਿਰਪਾ। ਅੱਜ ਸਤਸੰਗੀ ਧੰਨ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ, ਸ੍ਰੀ ਹਰਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ, ਉਹਨਾਂ ਦਾ ਜੋਤੀ ਜੋਤ ਦਿਵਸ ਹੈ ਅਤੇ ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ, ਸੋ ਉਹਨਾਂ ਦਾ ਗੁਰਗੱਦੀ ਦਿਵਸ ਹੈ। ਔਰ ਨਾਲ ਹੀ ਖਾਲਸਾ ਸਾਜਨਾ ਦਿਵਸ ਜੋ ਪਰਸੋਂ ਨੂੰ ਹੈ, 13 ਅਪ੍ਰੈਲ ਨੂੰ, ਉਸ ਦੇ ਸੰਬੰਧ ਵਿੱਚ ਅੱਜ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣੇ ਹਨ। ਸੋ ਗੁਰੂ ਦੇ ਦਰ ਤੋਂ ਅਸੀਂ ਗੁਰੂ ਨੂੰ ਯਾਦ ਕਰਕੇ ਸਾਰੇ ਹੀ ਜਿੰਨੇ ਅਸੀਂ ਬੈਠੇ ਹਾਂ, ਗੁਰੂ ਦਾ ਪਰਿਵਾਰ, ਤੇ ਗੁਰੂ ਦੇ ਪਰਿਵਾਰ ਨੇ ਆਪਣੇ ਪਿਤਾ, ਕਲਗੀਆਂ ਵਾਲੇ ਪਿਤਾ ਕੋਲੋਂ ਖੁਸ਼ੀਆਂ ਲੈਣੀਆਂ ਨੇ। ਸਭ ਨੇ ਬਹੁਤ ਗੁਰੂ ਨਾਲ ਪਿਆਰ ਕਰਨਾ ਔਰ ਗੁਰੂ ਦੇ ਪਰਿਵਾਰ ਨੂੰ ਵੀ ਸਾਰਿਆਂ ਨੇ ਬਹੁਤ ਪਿਆਰ ਕਰਨਾ। ਅਸੀਂ ਗੁਰੂ ਦਾ ਪਰਿਵਾਰ ਹਾਂ। ਗੁਰੂ ਮਹਾਰਾਜ ਜੀ ਨੇ ਨਾ ਸਾਨੂੰ ਇੱਕ ਹੋਕਾ ਦਿੱਤਾ ਸੀ, ਇਹ ਬਾਣੀ ਦੇ ਵਿੱਚ ਕਹਿੰਦੇ ਵੀ ਸੁਖੀ ਵਸੈ ਮੋਰੋ ਪਰਿਵਾਰ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸੁਪਨਾ, ਮੇਰੇ ਪੁੱਤ ਧੀਆਂ ਖੁਸ਼ ਰਹਿਣ। ਤੇ ਅਸੀਂ ਖੁਸ਼ ਤਾਂ ਰਵਾਂਗੇ ਜੇ ਅਸੀਂ ਏਕਤਾ ਤੇ ਇਤਫਾਕ ਵਿੱਚ ਰਵਾਂਗੇ ਸਾਰੇ, ਸਾਰੇ ਧਰਮਾਂ ਦੇ ਲੋਕ, ਇਹ ਨਹੀਂ ਵੀ ਇੱਕ ਜਾਤ ਦੇ ਲੋਕ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖਾਲਸਾ ਸਾਜਨਾ ਦਿਵਸ ਆ ਰਿਹਾ ਹੈ। ਉਹਦੇ ਵਿੱਚ ਸਤਸੰਗ ਹੈ ਜੀ, ਮਹਾਰਾਜ ਨੇ ਖੰਡੇ ਬਾਟੇ ਦਾ ਜਦੋਂ ਅੰਮ੍ਰਿਤ ਛਕਾਇਆ ਸੀ, ਉਹ ਅਲੱਗ-ਅਲੱਗ ਪ੍ਰਾਂਤਾਂ ਦੇ ਵਿੱਚੋਂ ਆਉਣ ਵਾਲੇ ਸਿੱਖ, ਅਲੱਗ-ਅਲੱਗ ਜਾਤਾਂ ਦੇ ਨਾਲ ਸੰਬੰਧ ਰੱਖਣ ਵਾਲੇ ਸਿੱਖਾਂ ਨੂੰ ਇੱਕ ਗੁਲਦਸਤੇ ਦੇ ਰੂਪ ਦੇ ਵਿੱਚ ਖਾਲਸਾ ਬਣਾ ਕੇ ਪੇਸ਼ ਕੀਤਾ ਸੀ। ਔਰ ਮਹਾਰਾਜ ਜੀ ਨੇ ਹੁਕਮ ਕੀਤਾ ਸੀ ਵੀ ਇਹ ਖਾਲਸਾ ਮੇਰੀ ਜਾਨ ਕੀ ਜਾਨ। ਅਕਾਲ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਸੋ ਤੁਸੀਂ ਮੇਰੇ ਸਾਰੇ ਧੀਆਂ ਪੁੱਤੋ ਤੇ ਤੁਸੀਂ ਸਾਰਿਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਤੋਂ ਸੇਧ ਲੈਣੀ ਹੈ, ਮਾਰਗ ਦਰਸ਼ਨ ਕਰਨਾ। ਅਸੀਂ ਅੱਜ ਤੋਂ ਗੁਰੂ ਗ੍ਰੰਥ ਸਾਹਿਬ ਜੀ 1708 ਵਿੱਚ ਨੰਦੇੜ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਨੇ ਮਹਾਰਾਜ ਨੇ ਹੁਕਮ ਕਰ ਦਿੱਤਾ ਸੀ। ਠੀਕ ਹੈ ਜੀ। ਤੇ ਸ਼ਬਦ ਦੇ ਨਾਲ ਜੁੜਨਾ ਹੈ, ਤੇ ਖਾਲਸੇ ਦੇ ਰੂਪ ਦੇ ਵਿੱਚ ਮੇਰੇ ਦਰਸ਼ਨ ਕਰਨੇ ਨੇ ਮਹਾਰਾਜ ਜੀ, ਦੀਦਾਰ ਖਾਲਸੇ ਦਾ ਕਰਨਾ। ਸੋ ਮੈਂ ਬੇਨਤੀ ਇਹ ਕਰ ਰਿਹਾ ਸੀ ਵੀ ਆਪਾਂ ਸਾਰਿਆਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਖੁਸ਼ੀ ਪ੍ਰਾਪਤ ਕਰਨੀ ਹੈ, ਸ਼ਬਦ ਸੁਣਨੇ ਹੈ, ਕਥਾ ਸੁਣਨੀ ਹੈ, ਢਾਡੀ ਵਾਰਾਂ ਸੁਣਨੀਆਂ ਹਨ, ਮੰਜੀ ਸਾਹਿਬ ਤੋਂ ਆਪਾਂ ਕਥਾ ਵੀ ਸੁਣਨੀ ਹੈ। ਜਿੱਥੋਂ ਜਿਹੜੀ ਚੀਜ਼ ਮਿਲ ਜਾਏ, ਚਾਹੇ ਬੰਗਲਾ ਸਾਹਿਬ ਤੋਂ ਸਾਨੂੰ ਕਥਾ ਸੁਣਨ ਨੂੰ ਮਿਲ ਜਾਏ, ਆਸਾ ਦੀ ਵਾਰ ਸੁਣਨ ਨੂੰ ਮਿਲ ਜਾਏ, ਜਿੱਥੋਂ ਵੀ ਜਿਹੜੀ ਬਾਣੀ ਸੁਣਨ ਨੂੰ ਮਿਲ ਜਾਵੇ, ਉਹ ਆਪਾਂ ਸਰਵਣ ਕਰਕੇ ਤੇ ਇੱਦਾਂ ਖੁਸ਼ੀਆਂ ਦਾ ਇਜ਼ਹਾਰ ਕਰਨਾ ਆਪਾਂ। ਕੇਵਲ ਇਹ ਨਹੀਂ ਵੀ ਆਪਾਂ ਖਾਣ ਪੀਣ ਵੱਲ ਧਿਆਨ ਰੱਖ ਕੇ ਨਹੀਂ ਵੀ ਕਰਨਾ ਵੀ ਇਹ ਚੀਜ਼ ਖਾਵਾਂ ਪੀਵਾਂਗੇ, ਇੱਦਾਂ ਕਰਾਂਗੇ, ਮਨਾਵਾਂਗੇ ਦਿਨ। ਨਹੀਂ, ਦਿਨ ਨੂੰ ਗੁਰਮਤਿ ਦੇ ਅਨੁਸਾਰ ਮਨਾਉਣਾ। ਗੁਰੂ ਦੇ ਦਰਸ਼ਨ ਕਰੋ, ਗੁਰੂ ਦਾ ਸ਼ੁਕਰਾਨਾ ਕਰੋ, ਜੋ ਸੇਵਾ ਤਿਲ ਫੁੱਲ ਆਪ ਜੀ ਕਰ ਸਕਦੇ ਹੋ ਬੜੀ ਪ੍ਰੇਮ ਸ਼ਰਧਾ ਦੇ ਨਾਲ, ਕਿਸੇ ਨੂੰ ਕੋਈ ਬੰਦਿਸ਼ ਨਹੀਂ। ਸੇਵਾ ਕਰੋ, ਕਿਸੇ ਗਰੀਬ ਦੀ ਸੇਵਾ ਕਰ ਸਕਦੇ ਹੋ, ਕਿਸੇ ਲੋੜਵੰਦ ਦੀ ਸੇਵਾ ਕਰ ਸਕਦੇ ਹੋ, ਗੁਰੂ ਘਰ ਸੇਵਾ ਕਰ ਸਕਦੇ ਹੋ, ਕਿਸੇ ਦੀ ਵੀ ਸੇਵਾ ਕਰ ਸਕਦੇ ਹੋ। ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਾਹ ਬੈਸਨ ਪਾਈਏ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਾਨੂੰ ਹੁਕਮ ਹੈ, ਕਿਉਂਕਿ ਮਹਾਰਾਜ ਨੇ ਇਹ ਕਿਹਾ ਸੀ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈ ਨਹੀਂ ਮੋਸੇ ਗਰੀਬ ਕਰੋਰ ਭਰੇ। ਇਨ ਗਰੀਬ ਸਿੱਖਨ ਕੋ ਦੂੰ ਬਾਦਸ਼ਾਹੀ, ਇਹ ਯਾਦ ਰੱਖੇ ਹਮਰੀ ਗੁਰਿਆਈ। ਮਹਾਰਾਜ ਗਰੀਬਾਂ ਨੂੰ, ਸਿੱਖਾਂ ਨੂੰ ਮਹਾਰਾਜ ਨੇ ਬਹੁਤ ਕੁਛ ਕਿਹਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਪੜ੍ਹੀਦਾ ਨਾ ਵੀ ਰੌਂਗਟੇ ਖੜ੍ਹੇ ਹੋ ਜਾਂਦੇ ਨੇ। ਮਹਾਰਾਜ ਜੀ ਕਹਿੰਦੇ, ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋ ਕਿਆ ਹੁਆ। ਸਾਨੂੰ ਮਹਾਰਾਜ ਜੀ ਪੁੱਤ ਬਣਾ ਕੇ ਕਹਿੰਦੇ ਨੇ, ਜੀਵਤ ਕੀ ਹਜ਼ਾਰ। ਫਿਰ ਅਸੀਂ ਸਾਰਿਆਂ ਨੇ ਪਿਆਰ ਨਹੀਂ ਕਰਨਾ ਉਸ ਵਿੱਚ, ਪੁੱਤਾਂ ਨੇ, ਧੀਆਂ ਨੇ, ਭੈਣਾਂ ਵਾਂਗੂ, ਭਾਈਆਂ ਵਾਂਗੂ ਅਸੀਂ ਸਾਰਿਆਂ ਨੇ ਇੱਕ ਦੂਜੇ ਨਾਲ ਰਲ ਕੇ ਰਹਿਣਾ, ਪਿਆਰ ਕਰਨਾ। ਜਦੋਂ ਸਿੱਖ ਨੂੰ ਸਿੱਖ ਮਿਲੇ, ਮੈਂ ਕਿਹਾ ਗੁਰੂ ਗੋਬਿੰਦ ਸਿੰਘ ਨੇ ਤਾਂ ਇੱਥੋਂ ਤੱਕ ਕਿਹਾ ਵੀ ਤੁਹਾਨੂੰ ਜਦੋਂ ਸਿੱਖ ਸਿੱਖ ਨੂੰ ਮਿਲੇ, ਐਦਾਂ ਉਹਨੂੰ ਲੱਗੇ ਕਿ ਮੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਮਿਲ ਗਿਆ, ਮੈਨੂੰ ਖਾਲਸੇ ਦੇ ਰੂਪ ਦੇ ਵਿੱਚ ਉਹ ਮਿਲ ਗਿਆ। ਹੁਕਮ ਨਹੀਂ ਕੀਤਾ ਸੀ ਮਹਾਰਾਜ ਜੀ ਨੇ, ਜਿਹਨੇ ਮੇਰੇ ਦਰਸ਼ਨ ਕਰਨੇ, ਪੰਜ ਸਿੰਘਾਂ ਦੇ ਕਰ ਲੈਣਾ, ਖਾਲਸੇ ਦੇ ਕਰ ਲੈਣਾ, ਚਾਰ ਦੇ, ਤਿੰਨ ਦੇ, ਦੋ ਦੇ, ਇੱਕ ਦੇ, ਨਹੀਂ ਤੇ ਤੂੰ ਆਪ ਹੀ ਸੰਪੂਰਨ ਬਾਣਾ ਪਾ ਕੇ, ਪੂਰਾ ਬਾਣੀ ਬਾਣੇ ਵਿੱਚ ਪਰਪੱਕ ਹੋ ਕੇ, ਨਿਤਨੇਮੀ ਹੋ ਕੇ ਆਪਣਾ ਅਕਸ ਹੀ ਦੇਖ ਲਈਂ, ਤੈਨੂੰ ਮੈਂ ਤੇਰੇ ਵਿੱਚ ਦਿਸ ਪਵਾਂਗਾ। ਐਡੀ ਬਖਸ਼ਿਸ਼ ਹੈ ਗੁਰੂ ਦੀ। ਐਸੇ ਗੁਰੂ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੇ। ਸੋ ਸਾਡਾ ਗੁਰੂ ਬਹੁਤ ਪਿਆਰਾ, ਸਾਡਾ ਗੁਰੂ ਇੱਦਾਂ ਦਾ, ਸਾਡਾ ਗੁਰੂ ਵੀ ਹੈ ਤੇ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਇੱਦਾਂ ਦਾ ਗੁਰੂ ਹੈ। ਪਹਿਲਾਂ ਛਕਾਉਂਦਾ ਤੇ ਫਿਰ ਛਕਦਾ, ਇੱਦਾਂ ਹੱਥ ਜੋੜ ਕੇ ਕਹਿੰਦਾ, ਮੇਰੀ ਵੀ ਝੋਲੀ ਵਿੱਚ ਪਾ ਦਿਓ, ਮੈਨੂੰ ਵੀ ਦਾਤ ਛਕਾ ਦਿਓ। ਸਾਡਾ ਵਿਰਸਾ ਬਹੁਤ ਅਮੀਰ ਹੈ, ਅਸੀਂ ਭੁੱਲਣਾ ਨਹੀਂ ਉਹਨੂੰ। ਸਾਧ ਸੰਗਤ ਜੀ, ਸਾਰਿਆਂ ਨੇ, ਸਾਡੇ ਬੱਚਿਆਂ ਨੇ, ਨੌਜਵਾਨਾਂ ਨੇ, ਇਹ ਬੜਾ ਜ਼ਰੂਰੀ ਹੈ, ਪ੍ਰਚਾਰਕਾਂ ਲਈ ਦੱਸਣਾ ਬਹੁਤ ਜ਼ਰੂਰੀ ਹੈ। ਜਿੱਥੇ ਅਸੀਂ ਨਿਤਨੇਮ ਕਰਨੇ ਨੇ, ਸੁਖਮਨੀ ਸਾਹਿਬ ਪੜ੍ਹਨੇ ਨੇ, ਅਖੰਡ ਪਾਠ ਸਾਹਿਬ ਕਰਨੇ ਨੇ, ਉਹ ਤੋਂ ਬਾਅਦ ਆਪਾਂ ਇਹ ਵੀ ਕਹਿਣਾ ਵੀ ਖੰਡੇ ਬਾਟੇ ਦਾ ਅੰਮ੍ਰਿਤ ਛਕੋ। ਠੀਕ ਹੈ ਜੀ, ਕਿਸੇ ਨੇ ਕਿਸੇ ਦੇ ਕਹਿਣ ਤੇ ਵੀ ਨਹੀਂ ਛਕਣਾ, ਕਿਸੇ ਨੇ ਮਜਬੂਰੀ 'ਚ ਵੀ ਨਹੀਂ ਛਕਣਾ। ਠੀਕ ਹੈ ਜੀ, ਅਰਦਾਸ ਕਰਨੀ ਮਹਾਰਾਜ ਦੇ ਅੱਗੇ, ਮਨ ਬਣਾਉਣਾ, ਦਾਤ ਮੰਗਣੀ ਝੋਲੀ ਅੱਡ ਕੇ, ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸੇਈ ਖਾਏ। ਸਾਰਿਆਂ ਨੇ ਹੀ ਛਕਣਾ, ਜਿਹਨਾਂ ਨਹੀਂ ਛਕਿਆ ਉਹਨਾਂ ਨੇ ਮਨ ਬਣਾਉਣਾ। ਠੀਕ ਹੈ ਜੀ, ਇਹ ਬਹੁਤ ਜ਼ਰੂਰੀ ਹੈ। ਸੋ ਗੁਰੂ ਸਾਹਿਬ ਮਿਹਰ ਕਰਨ। ਆਓ ਜੋ ਸ਼ਬਦ ਆਪਾਂ ਪੜ੍ਹਿਆ ਅੱਜ ਦਾ ਲੜੀਵਾਰ ਜਿਹੜਾ ਸ਼ਬਦ ਹੈ, ਸੰਖੇਪ ਦੇ ਵਿੱਚ ਉਹਦੀ ਵਿਚਾਰ ਕਰ ਲੈਂਦੇ ਹਾਂ। ਗੁਰੂ ਗ੍ਰੰਥ ਸਾਹਿਬ ਜੀ ਦਾ ਅੰਗ ਹੈ 547 ਤੇ ਗੁਰੂ ਸਾਹਿਬ ਜੀ ਫਰਮਾਨ ਕਰਦੇ ਨੇ, ਕਹਿੰਦੇ ਤੂੰ ਸਮਰੱਥ ਸਦਾ ਹਮ ਦੀਨ ਭਿਖਾਰੀ RAM। ਮਹਾਰਾਜ ਤੂੰ ਹਮੇਸ਼ਾ ਹੀ ਬਹੁਤ ਵੱਡਾ ਹੈ, ਤਾਕਤਾਂ ਦਾ ਮਾਲਕ, ਤੂੰ ਸਮਰੱਥ ਸਦਾ। ਸਮਰੱਥ ਮਤਲਬ ਹੁੰਦਾ ਤਾਕਤਾਂ ਦਾ ਮਾਲਕ। ਤੂੰ ਸਮਰੱਥ ਸਦਾ, ਹਮ ਦੀਨ, ਅਸੀਂ ਹਮ ਗਰੀਬ ਮਸਕੀਨ ਪ੍ਰਭ ਤੇਰੇ, ਅਸੀਂ ਗਰੀਬ ਨਿਮਾਣੇ ਤੇ ਕੰਗਾਲ ਭਿਖਾਰੀ RAM। ਹਮ ਦੀਨ ਭਿਖਾਰੀ RAM। ਭਿਖਾਰੀ ਦਾ ਮਤਲਬ ਹੁੰਦਾ ਮੰਗਤੇ, ਅਸੀਂ ਤੇਰੇ ਮੰਗਤੇ ਹਾਂ, ਅਸੀਂ ਮੰਗਤੇ ਹਾਂ। ਧਿਆਨ ਦੇਣਾ, ਬੰਦਾ ਭਾਵੇਂ ਵਰਲਡ ਦਾ ਰਾਜਾ ਕਿਉਂ ਨਾ ਬਣ ਜਾਵੇ, ਹਿੰਦੁਸਤਾਨ ਦਾ ਬਾਦਸ਼ਾਹ ਕਿਉਂ ਨਾ ਬਣ ਜਾਵੇ, ਉਹ ਹਮੇਸ਼ਾ ਗੁਰੂ ਦੇ ਅੱਗੇ ਮੰਗਤਾ ਹੀ ਰਹੇਗਾ। ਉਹਨੂੰ ਮੰਗਤਾ ਮਾਲਕ ਦੇ ਅੱਗੇ, ਅੱਲਾ ਦੇ ਅੱਗੇ, ਰਾਮ ਦੇ ਅੱਗੇ, ਵਾਹਿਗੁਰੂ ਦੇ ਅੱਗੇ, ਈਸ਼ਵਰ ਦੇ ਅੱਗੇ, ਭਗਵਾਨ ਦੇ ਅੱਗੇ ਉਹਨੂੰ ਮੰਗਤਾ ਰਹਿਣਾ ਪਵੇਗਾ ਜਾਂ ਮੰਗਤਾ ਬਣ ਕੇ ਰਹਿਣਾ ਚਾਹੀਦਾ। ਬਾਣੀ ਵਿੱਚ ਲਿਖਿਆ ਹੋਇਆ, ਹਮ ਭੀਖਕ ਭਿਖਾਰੀ ਤੇਰੇ ਤੂੰ ਨਿਜ ਪਤ ਹੈ ਦਾਤਾ। ਜਿੱਥੇ ਅਸੀਂ ਬੈਠੇ ਹਾਂ, ਜੋ ਸਾਨੂੰ ਕੁਝ ਮਿਲਿਆ ਉਹ ਤੇ ਉਹਦੀ ਦਇਆ ਤੇ ਬਖਸ਼ਿਸ਼ ਹੈ। ਧਿਆਨ ਦੇਣਾ, ਸਾਨੂੰ ਤੰਦਰੁਸਤ ਸਰੀਰ ਮਿਲਿਆ, ਸਾਰਿਆਂ ਨੂੰ ਨਹੀਂ ਮਿਲਿਆ। ਪਰਿਵਾਰ ਦੇ ਇੱਕ ਜੀਅ ਨੂੰ ਮਿਲਿਆ, ਦੂਜੇ ਨੂੰ ਨਹੀਂ ਮਿਲਿਆ, ਉਹਦੀ ਮਿਹਰ ਹੈ, ਉਹਦੀ ਬਖਸ਼ਿਸ਼ ਹੈ। ਇੱਕ ਨੂੰ ਬਹੁਤ ਧਨ ਮਿਲਿਆ, ਇੱਕ ਨੂੰ ਥੋੜ੍ਹਾ ਮਿਲਿਆ, ਇੱਕ ਨੂੰ ਬਿਲਕੁਲ ਨਹੀਂ ਮਿਲਿਆ, ਇਹ ਉਹਦੀ ਬਖਸ਼ਿਸ਼ ਹੈ, ਉਹਦੀ ਮਿਹਰ ਹੈ। ਆਪਣਾ ਕੋਈ ਦਾਅਵਾ ਨਹੀਂ। ਜੇ ਸਾਨੂੰ ਉਸਨੇ ਹੱਥ ਪੈਰ ਦਿੱਤੇ, ਸੋਹਣਾ ਸਰੀਰ ਸਾਡਾ ਚੱਲ ਰਿਹਾ, ਅਸੀਂ ਮਿਹਨਤਾਂ ਵੀ ਕੀਤੀਆਂ ਜਾਂ ਕਰ ਰਹੇ ਹਾਂ ਜਾਂ ਕਮਾ ਰਹੇ ਹਾਂ, ਉਹਦੀ ਮਿਹਰ ਦੇ ਨਾਲ ਹੈ। ਕੱਲੀ ਸਾਡੀ ਮਿਹਨਤ ਜਿਹੜੀ ਹੈ ਬਰਕਤ ਤੇ ਬਖਸ਼ਿਸ਼ ਨਹੀਂ ਲਿਆ ਸਕਦੀ। ਗੁਰੂ ਦਾ ਹੱਥ ਜਦੋਂ ਤੱਕ ਨਹੀਂ ਹੁੰਦਾ, ਜਦੋਂ ਤੱਕ ਸਾਡੀਆਂ ਵਸਤੂਆਂ ਦੇ ਵਿੱਚ ਜੋ ਸਾਨੂੰ ਜੋ ਕੁਝ ਮਿਲਿਆ ਉਹਦੇ ਵਿੱਚ ਗੁਰੂ ਨਹੀਂ ਆਉਂਦਾ, ਉਦੋਂ ਤੱਕ ਉਹਦੇ ਵਿੱਚ ਬਰਕਤ ਨਹੀਂ ਪੈਂਦੀ। ਸੋ ਇਸ ਕਰਕੇ ਗੁਰੂ ਦੀ ਬਖਸ਼ਿਸ਼ ਤੇ ਬਰਕਤ ਬਹੁਤ ਜ਼ਰੂਰੀ ਹੈ। ਇਹਦੇ ਲਈ ਅਸੀਂ ਭਿਖਾਰੀ ਬਣ ਕੇ ਅਰਦਾਸ ਬੇਨਤੀ ਕਰਦੇ ਰਹਿਣਾ। ਸੋ ਮਹਾਰਾਜ ਜੀ ਕਹਿੰਦੇ ਅਸੀਂ ਭਿਖਾਰੀ ਹਾਂ, ਅਸੀਂ ਭਿਖਾਰੀ ਹਾਂ। ਗੁਰੂ ਗੋਬਿੰਦ ਸਿੰਘ ਜੀ ਦੀ ਅਸੀਂ ਵਿਚਾਰ ਕਰ ਰਹੇ ਹਾਂ, ਗੱਲ ਕਰ ਰਹੇ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਸ਼ਹਿਨਸ਼ਾਹ, ਉਹਨਾਂ ਬਾਰੇ ਲਿਖਿਆ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਤੇ ਵੀਰ ਰਸ ਵਿੱਚ ਇੱਕ ਗੋਡਾ ਮੂਧਾ ਮਾਰ ਕੇ ਦੋ ਹੱਥ ਜੋੜ ਕੇ ਪੰਜਾਂ ਪਿਆਰਿਆਂ ਨੂੰ ਕਹਿੰਦੇ ਮੈਨੂੰ ਅੰਮ੍ਰਿਤ ਛਕਾਓ। ਤੇ ਉੱਥੇ ਕੀ ਲੱਗਦੇ ਨੇ? ਉੱਥੇ ਮੰਗ ਕਰ ਰਹੇ ਨੇ, ਉੱਥੇ ਬਾਦਸ਼ਾਹ ਦੇ ਰੂਪ ਦੇ ਵਿੱਚ ਨਹੀਂ ਵਿਚਰ ਰਹੇ।
ਉੱਥੇ ਚੇਲੇ ਦੇ ਰੂਪ ਦੇ ਵਿੱਚ, ਜਿਵੇਂ ਮੰਗੀ ਦੀ ਚੀਜ਼ ਇੱਕ ਮੰਗ ਦੇ ਰੂਪ ਦੇ ਵਿੱਚ ਕਹਿੰਦੇ ਨੇ, ਦਇਆ ਕਰੋ ਮੇਰੇ ਤੇ ਵੀ ਖਾਲਸਾ ਜੀ, ਮੇਰੇ ਤੇ ਵੀ ਮਿਹਰ ਕਰੋ। ਇਹ ਸਾਨੂੰ ਚੀਜ਼ ਗੁਰਬਾਣੀ ਦੇ ਵਿੱਚ ਪਹਿਲਾਂ ਹੀ ਸਿਖਾ ਦਿੱਤੀ ਹੈ ਗੁਰੂਆਂ ਨੇ, ਤੇ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਪ੍ਰੈਕਟੀਕਲ ਕਰਕੇ ਦਿਖਾ ਦਿੱਤਾ। ਸੋ ਹਮ ਦੀਨ ਭਿਖਾਰੀ ਰਾਮ, ਉਹਦੇ ਦਰ ਤੇ ਅਸੀਂ ਸਦਾ ਮੰਗਤੇ ਬਣ ਕੇ ਰਹਿਣਾ। ਮਹਾਰਾਜ ਜੀ, ਤੇਰੇ ਦਰ ਦੇ ਮੰਗਤੇ ਹੀ ਬਣ ਕੇ ਰਹਿਣਾ ਚਾਹੁੰਦੇ ਹਾਂ। ਤੇਰੇ ਦਰ ਤੇ ਨਾ ਰਾਜੇ ਸੀ ਤੇ ਨਾ ਰਾਜੇ ਅਸੀਂ ਹੋਣਾ, ਕਿਉਂਕਿ ਤੁਮ ਹੋ ਸਭ ਰਾਜਨ ਕੇ ਰਾਜਾ। ਤੁਸੀਂ ਰਾਜੇ, ਸਾਡਾ ਪਿਓ ਰਾਜਾ ਹੋਣਾ ਚਾਹੀਦਾ। ਪੁੱਤ ਤੇ ਆਟੋਮੈਟਿਕ ਹੀ ਰਾਜਿਆਂ ਦੇ ਪੁੱਤਰਾਂ ਨੂੰ ਕਹਿਣ ਦੀ ਜ਼ਰੂਰਤ ਨਹੀਂ ਹੁੰਦੀ, ਉਹ ਰਾਜੇ ਹੀ ਹੁੰਦੇ ਨੇ। ਪਰ ਅਸੀਂ ਆਪਣੇ ਪਿਤਾ ਨੂੰ, ਆਪਣੇ ਗੁਰੂ ਨੂੰ ਹੀ ਰਾਜਾ ਸ਼ਹਿਨਸ਼ਾਹ ਮੰਨਣਾ। ਸੋ ਮਹਾਰਾਜ ਦੀ ਪਹਿਲੀ ਪੰਕਤੀ ਬੜੀ ਪਿਆਰੀ। ਤੂੰ ਸਮਰੱਥ ਸਦਾ ਸਦਾ ਹਮ ਦੀਨ ਭਿਖਾਰੀ RAM। ਅਸੀਂ ਸਦਾ ਦੀਨ ਦਿਆਲ ਸੁਣ ਬੇਨਤੀ, ਸਾਡੀ ਬੇਨਤੀ ਸਦਾ ਦੀਨਾਂ ਦੀ ਸੁਣਦੇ ਰਹਿਣਾ, ਭਿਖਾਰੀਆਂ ਦੀ। ਮਾਇਆ ਮੋਹ ਮਗਨ ਕੱਢ ਲਿਓ ਮੁਰਾਰੀ ਰਾਮ। ਹੇ ਮਾਲਕ, ਅਸੀਂ ਮਾਇਆ ਦੇ ਵਿੱਚ ਨਾ ਲਿਖਿਆ ਹੋਇਆ ਮੋਹ ਮਗਨ ਡੁੱਬੇ ਹੋਏ ਹਾਂ। ਮਾਇਆ ਦਾ ਮਤਲਬ ਕਰੰਸੀ, ਪੈਸਾ ਨਹੀਂ। ਅਸੀਂ ਲਜ਼ਤਾਂ ਦੇ ਵਿੱਚ ਜਿਹੜੀ ਚੀਜ਼ ਮਨ ਨੂੰ ਪਿਆਰੀ ਲੱਗਦੀ ਹੈ ਨਾ, ਬਾਣੀ ਤੋਂ ਬਗੈਰ, ਸੇਵਾ ਸਿਮਰਨ ਤੋਂ ਬਗੈਰ, ਉਹ ਮਾਇਆ। ਉਹ ਚਾਹੇ ਘਰ ਪਰਿਵਾਰ ਹੋਵੇ। ਇਹਦਾ ਮਤਲਬ ਇਹ ਨਹੀਂ ਘਰ ਪਰਿਵਾਰ ਨਾਲ ਪਿਆਰ ਨਹੀਂ ਕਰਨਾ, ਫਰਜ਼ ਨਹੀਂ ਨਿਭਾਉਣੇ। ਇਹ ਨਹੀਂ ਕਿਹਾ ਬਾਣੀ ਦੇ ਵਿੱਚ, ਸਭ ਕੁਝ ਦੱਸਿਆ ਵੀ ਫਰਜ਼ ਵੀ ਨਿਭਾਉਣੇ ਨੇ। ਮਤਲਬ ਐਸੀ ਪ੍ਰੀਤ ਸੰਸਾਰ ਦੇ ਨਾਲ, ਮਾਇਆ ਲਗ ਭੁੱਲੋ ਸੰਸਾਰ, ਮਤਲਬ ਰੱਬ ਨੂੰ ਭੁੱਲ ਜਾਣਾ, ਚਾਹੇ ਪਰਿਵਾਰ ਵਿੱਚ ਲੱਗ ਕੇ, ਚਾਹੇ ਆਪਣੇ ਬਿਜ਼ਨਸ ਵਿੱਚ ਲੱਗ ਕੇ, ਚਾਹੇ ਆਪਣੇ ਸੰਸਾਰੀ ਕੰਮਾਂ ਵਿੱਚ ਲੱਗ ਕੇ। ਜੇ ਕੋਈ ਪਰਮੇਸ਼ਰ ਨੂੰ ਭੁੱਲਦਾ, ਉਹਨੂੰ ਕਹਿੰਦੇ ਮਾਇਆ ਲਗ ਭੁੱਲੋ ਸੰਸਾਰ। ਇਹ ਸਾਰੀ ਚੀਜ਼ ਜਿਹੜੀ ਸੇਵਾ ਤੇ ਸਿਮਰਨ ਤੋਂ ਬਿਨਾਂ, ਚਾਹੇ ਅਸੀਂ ਕੰਮ ਵੀ ਕਰਦੇ ਹਾਂ, ਦਸਾਂ ਨਹੁੰ ਦੀ ਕਿਰਤ ਵੀ ਕਰਦੇ ਹਾਂ, ਜੇ ਉਹਦੇ ਵਿੱਚ ਬੰਦਾ ਲੱਗਿਆ ਰਹਿੰਦਾ, ਰੱਬ ਦਾ ਸ਼ੁਕਰਾਨਾ ਨਹੀਂ ਕਰਦਾ, ਇਹਨੇ ਮਾਇਆ ਬਣ ਜਾਣਾ। ਕਿਰਤ, ਇਹ ਕਿਰਤ ਤਾਂ ਹੈ ਜੇ ਰੱਬ ਦਾ ਸ਼ੁਕਰਾਨਾ ਹੈ। ਇਹ ਜੇ ਰੱਬ ਦਾ ਸ਼ੁਕਰਾਨਾ ਨਹੀਂ ਤੇ ਉਹ ਕਿਰਤ ਨੇ ਵੀ ਮਾਇਆ ਦੇ ਰੂਪ ਦੇ ਵਿੱਚ ਸਾਨੂੰ ਖਰਾਬ ਕਰ ਦੇਣਾ। ਇਸ ਕਰਕੇ ਗੁਰੂ ਸਾਹਿਬ ਜੀ ਫਰਮਾਨ ਕਰਦੇ ਨੇ, ਮਾਇਆ ਮੋਹ ਮਗਨ, ਅਸੀਂ ਮਾਇਆ ਦੇ ਵਿੱਚ, ਲਜ਼ਤਾਂ ਦੇ ਵਿੱਚ ਖਿੱਚ ਪਈ ਹੋਈ ਹੈ। ਆਹ ਕਰਨਾ, ਉਹ ਕਰਨਾ, ਆਹ ਪ੍ਰਾਪਤ ਕਰਨਾ, ਇੰਨਾ ਕੁ ਰਹਿ ਗਿਆ, ਇੰਨਾ ਹੋਰ ਹੋ ਜਾਏ, ਇੰਨੀ ਕੁ ਚੀਜ਼ ਮਿਲ ਗਈ, ਇੰਨੀ ਕੁ ਬਾਕੀ ਰਹਿੰਦੀ ਹੈ, ਇਹ ਮਾਇਆ। ਠੀਕ ਹੈ ਜੀ। ਬੰਦਾ ਆਖਰੀ ਦਮ ਤੱਕ ਧਿਆਨ ਦੇਣਾ, ਚਾਹੇ ਕੋਈ 60 ਸਾਲ ਦਾ, 70 ਸਾਲ ਦਾ, 80 ਸਾਲ ਦਾ, 90 ਸਾਲ ਦਾ, ਉਹਦੀ ਜਿਹੜੀ ਤ੍ਰਿਸ਼ਨਾ ਕਦੇ ਵੀ ਨਹੀਂ ਮੁੱਕੀ। ਜਦੋਂ ਅਸੀਂ ਨਿੱਕੇ ਸੀ, ਅਸੀਂ ਕਹਿੰਦੇ ਸੀ ਜਵਾਨ ਹੋ ਜਾਈਏ, ਨੌਕਰੀ ਲੱਗ ਜਾਈਏ, ਵਿਆਹ ਸ਼ਾਦੀਆਂ ਹੋ ਜਾਣ, ਬੱਚੇ ਹੋ ਜਾਣ, ਸਾਰਾ ਕੁਝ ਹੋ ਗਿਆ। ਫਿਰ ਅਸੀਂ ਕਹਿੰਦੇ ਸਾਡੇ ਬੱਚੇ ਕਿਸੇ ਪਾਸੇ ਲੱਗ ਜਾਣ, ਉਹ ਵੀ ਲੱਗ ਗਏ। ਫਿਰ ਅਸੀਂ ਕਹਿੰਦੇ ਸਾਡੇ ਪੋਤੇ ਪੋਤੀਆਂ ਹੋ ਜਾਣ, ਪੋਤੇ ਪੋਤੀਆਂ ਵੀ ਜਵਾਨ ਹੋ ਗਏ। ਫਿਰ ਅਸੀਂ ਕਹਿੰਦੇ ਉਹ ਵੀ ਚੰਗੇ ਪਾਸੇ ਲੱਗ ਜਾਣ, ਕਿਸੇ ਪਾਸੇ ਉਹਨਾਂ ਦੀ ਵਿਆਹ ਸ਼ਾਦੀ ਹੋ ਜਾਏ। ਇੱਦਾਂ ਮਤਲਬ ਜਿਹੜੀ ਹੈ ਇਹ ਚੀਜ਼ ਜਿਹੜੀ ਅੱਗੇ ਵੱਧਦੀ ਜਾਂਦੀ ਹੈ। ਬੰਦਾ ਕਿੰਨਾ ਬਜ਼ੁਰਗ ਹੋ ਜਾਂਦਾ, ਫਿਰ ਵੀ ਉਹਦੀ ਜਿਹੜੀ ਪਰਿਵਾਰ ਪ੍ਰਤੀ ਜਿਹੜਾ ਮੋਹ ਜਿਹੜਾ ਉਹ ਲੱਗੇ ਰਹਿੰਦਾ।
ਇਹ ਚੀਜ਼ ਨਹੀਂ ਖਤਮ ਹੁੰਦੀ। ਪਰ ਸਤਿਗੁਰੂ ਜੀ ਕਹਿੰਦੇ ਨੇ, ਇਹ ਪਿਆਰ ਕੋਈ ਗੱਲ ਨਹੀਂ ਬਣਿਆ ਰਹੇ, ਪਰ ਉਹਦੇ ਵਿੱਚ ਲੱਗ ਕੇ ਮਾਲਕ ਨੂੰ ਨਹੀਂ ਭੁੱਲਣਾ। ਚਾਹੇ ਕੋਈ ਪੋਤੇ ਪੋਤੀਆਂ ਵਾਲਾ ਹੋ ਗਿਆ, ਚਾਹੇ ਪੋਤਿਆਂ ਦੇ ਵੀ ਅੱਗੇ ਬੱਚੇ ਹੋ ਗਏ ਨੇ, ਤਾਂ ਵੀ ਰੱਬ ਦਾ ਸ਼ੁਕਰਾਨਾ ਆ ਕੇ ਕਰੀ ਜਾਣਾ ਜਿੰਨਾ ਕੁ ਹੁੰਦਾ। ਜੇ ਤੁਰ ਹੁੰਦਾ ਤੇ ਕਰੋ ਕਿ ਸੱਚੇ ਪਾਤਸ਼ਾਹ ਤੂੰ ਇੰਨਾ ਕੁਝ ਦਿੱਤਾ, ਇੰਨਾ ਕੁਝ ਦਿਖਾ ਦਿੱਤਾ, ਸੋ ਕਿਉ ਵਿਸਰੈ ਜਿਨ ਸਭ ਕੁਝ ਦੀਆ, ਸੋ ਕਿਉ ਵਿਸਰੈ ਜੇ ਜੀਵਨ ਜੀਆ। ਇਸ ਕਰਕੇ ਮਹਾਰਾਜ ਤੇਰਾ ਜਿੰਨਾ ਸ਼ੁਕਰਾਨਾ ਕਰੀਏ ਓਨਾ ਹੀ ਥੋੜ੍ਹਾ ਹੈ। ਸੋ ਅਗਲੀ ਪੰਕਤੀ ਕਹਿੰਦੇ, ਲੋਭ ਮੋਹ ਵਿਕਾਰ ਬਾਂਧਿਓ, ਅਨਕ ਦੋਖ ਕਮਾਵਨ। ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਅਸੀਂ ਜੀਵ ਜਿਹੜੇ ਨੇ ਲੋਭ ਮੋਹ ਵਿਕਾਰ ਬਾਂਧਿਓ, ਅਸੀਂ ਵਿਕਾਰਾਂ ਵਿੱਚ, ਮਾਇਆ ਵਿੱਚ, ਲਜ਼ਤਾਂ ਵਿੱਚ, ਰਸਾਂ ਵਿੱਚ ਬੱਝੇ ਹੋਏ ਹਾਂ, ਨਿਕਲ ਨਹੀਂ ਰਹੇ। ਅਗਨ ਸਾਗਰ ਬੂਡਤ ਸੰਸਾਰ, ਅਸੀਂ ਅਗਨ ਦੇ ਸਾਗਰ ਵਿੱਚ ਡੁੱਬ ਰਹੇ ਹਾਂ। ਕਾਮ ਕ੍ਰੋਧ ਲੋਭ ਮੋਹ ਮਨ ਲੀਨਾ, ਸਾਡਾ ਮਨ ਕਾਮ ਕ੍ਰੋਧ ਲੋਭ ਮੋਹ ਦੇ ਵਿੱਚ ਮਹਾਰਾਜ ਜੀ ਕਹਿੰਦੇ ਪਿਆ ਹੋਇਆ। ਬੰਧਨ ਕਾਟ ਮੁਕਤ ਗੁਰ ਕੀਨਾ, ਗੁਰੂ ਹੀ ਇਹਦੇ ਵਿੱਚੋਂ ਸਾਨੂੰ ਕੱਢ ਸਕਦਾ ਹੈ। ਸੋ ਪਾਤਸ਼ਾਹ ਫਰਮਾਨ ਕਰਦੇ ਨੇ, ਲੋਭ ਮੋਹ ਵਿਕਾਰ ਬਾਂਧਿਓ, ਅਨਕ ਦੋਖ ਕਮਾਵਨ। ਅਸੀਂ ਲੋਭ ਦੇ ਤਹਿਤ, ਮੋਹ ਦੇ ਅੰਡਰ, ਵਿਕਾਰਾਂ ਦੇ ਅੰਦਰ ਬੱਝੇ ਹੋਣ ਕਰਕੇ ਅਨਕ ਦੋਖ ਕਮਾਵਨ, ਬਹੁਤ ਦੁੱਖ ਮਹਾਰਾਜ ਜੀ ਸਹਿ ਰਹੇ, ਬੜੇ ਦੁੱਖ ਮਹਾਰਾਜ ਜੀ ਕਹਿੰਦੇ ਸਹਿ ਰਹੇ ਹੋ। ਕਿਉਂ? ਕਿਉਂਕਿ ਜਿੱਥੇ ਅਸੀਂ ਲੱਗ ਗਏ ਹਾਂ, ਉਹ ਚੀਜ਼ਾਂ ਜਿਹੜੀਆਂ ਦੁੱਖਦਾਇਕ ਹਨ। ਜਿੰਨੀ ਚੀਜ਼ ਸੰਸਾਰ ਦੀ ਵਿੱਚੋਂ ਰਸ ਆਵੇਗਾ, ਧਿਆਨ ਦੇਣਾ ਸਤਸੰਗ, ਕੋਈ ਵੀ ਚੀਜ਼ ਹੈ, ਜਿੰਨਾ ਰਸ ਕੋਈ ਚੀਜ਼ ਸਾਨੂੰ ਜ਼ਿਆਦਾ ਦਿੰਦੀ ਹੈ, ਉਹ ਓਨਾ ਹੀ ਸਾਡੇ ਤਨ ਤੇ ਮਨ ਨੂੰ, ਜ਼ਿਹਨ ਨੂੰ ਖਰਾਬ ਕਰੇਗੀ। ਦੇਖ ਲੈਣਾ, ਕਿਸੇ ਚੀਜ਼ ਦੇ ਵਿੱਚੋਂ ਵੱਧ, ਕੇਵਲ ਇੱਕ ਗੁਰਬਾਣੀ ਹੈ ਜਿਹਦੇ ਵਿੱਚ ਜਿੰਨਾ ਵੱਧ ਰਸ ਲਿਆ ਜਾਵੇ, ਸਰੀਰ ਨੂੰ, ਮਨ ਨੂੰ, ਤਨ ਨੂੰ ਕੋਈ ਨੁਕਸਾਨ ਨਹੀਂ ਹੁੰਦਾ। ਨਾ ਕੋਈ ਬੀਪੀ ਵੱਧਦਾ, ਨਾ ਕੋਈ ਘਟਦਾ, ਬੰਦਾ ਸ਼ਾਂਤ ਰਹਿੰਦਾ। ਦੁਨੀਆ ਦੀ ਕੋਈ ਵੀ ਚੀਜ਼ ਜ਼ਿਆਦਾ ਕੀਤੀ ਜਾਵੇ, ਗੁੱਸਾ ਜ਼ਿਆਦਾ ਕੀਤਾ ਜਾਵੇ ਤਾਂ ਵੀ ਤਨ ਤੇ ਮਨ ਨੂੰ ਨੁਕਸਾਨ, ਜ਼ਿਆਦਾ ਖਾਧਾ ਜਾਵੇ ਤਾਂ ਵੀ ਤਨ ਤੇ ਮਨ ਨੂੰ ਨੁਕਸਾਨ। ਬਾਣੀ ਵਿੱਚ ਪੰਕਤੀ ਆਂਦੀ ਹੈ, ਆਪੀ ਨੇ ਭੋਗ ਭੋਗ ਗਏ ਹੋਏ ਭਸਮੜ ਭੌਰ ਸਿਧਾਇਆ, ਵੱਡਾ ਹੋਆ ਦੁਨੀਦਾਰ ਗਲ ਸੰਗਲ ਘੱਤ ਚਲਾਇਆ। ਜਿੰਨਾ ਸੰਸਾਰ ਨੂੰ ਕਿਸੇ ਨੇ ਭੋਗਿਆ, ਓਨਾ ਹੀ ਉਹ ਦੁਖੀ ਹੋਇਆ। ਇਹ ਲਿਖੀ ਹੋਈ ਪੰਕਤੀ, ਅਨਕ ਦੋਖ ਕਮਾਵਣੇ। ਸੰਸਾਰ ਰੋਗੀ, ਉਹ ਦੂਜੀ ਪੰਕਤੀ ਵੀ ਇੱਕ ਪੜ੍ਹ ਲੈਂਦੇ ਹਾਂ। ਸੰਸਾਰ ਰੋਗੀ ਨਾਮ ਦਾਰੂ। ਹੁਣ ਸੰਸਾਰ ਦੇ ਵਿੱਚ ਮੈਂ ਵੀ ਹਾਂ, ਸੰਸਾਰ ਦੇ ਵਿੱਚ ਅਸੀਂ ਸਾਰੇ ਹਾਂ। ਮਹਾਰਾਜ ਨੇ ਸਿੱਧਾ ਹੀ ਕਹਿਤਾ, ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੇ ਸੱਚ ਬਿਨਾ। ਸੱਚ ਤੋਂ ਬਿਨਾ ਮੈਲਾ ਹੋ ਜਾਣਾ। ਅਸੀਂ ਜੇ ਨਿਤਨੇਮ ਛੱਡ ਦਈਏ ਨਾ, ਮੈਂ ਛੱਡ ਦਿਆਂ, ਤੁਸੀਂ ਛੱਡ ਦਿਓ, ਅਸੀਂ ਸੱਚੀ ਮੈਲੇ ਹੋ ਜਾਣਾ ਸਾਧ ਸੰਗਤ। ਸਾਡੇ ਅੰਦਰ ਭੈੜੇ ਵਿਚਾਰ ਸ਼ੁਰੂ ਹੋ ਜਾਣੇ ਨੇ। ਜੇ ਚੰਗੀਆਂ ਚੀਜ਼ਾਂ ਚੱਲਦੀਆਂ ਨੇ ਨਾ, ਇਹ ਅਸੀਂ ਜੁੜੇ ਹੋਏ ਹਾਂ ਤਾਂ ਚੱਲਦੀਆਂ ਨੇ। ਠੀਕ ਹੈ, ਤਾਂ ਨਵਾਂ ਨਕੋਰ ਗੱਡੀ ਰਹਿੰਦੀ ਹੈ, ਰੋਜ਼ ਉਹਨੂੰ ਸਾਫ਼ ਕੀਤੀ ਜਾਵੇ, ਜੋ ਸਰਵਿਸ ਦੀ ਡੇਟ ਹੁੰਦੀ ਹੈ ਉਹਦੇ ਕਰਾਈ ਜਾਵੇ, ਤਾਂ 4 ਦਿਨ ਗੱਡੀ ਚੱਲਦੀ, ਨਹੀਂ ਤੇ ਖਰਾਬ ਹੁੰਦੀ ਹੈ। ਇਸ ਕਰਕੇ ਜਿਹੜਾ ਮਨੁੱਖ ਪਰਮਾਤਮਾ ਦੇ ਨਾਲ ਜੁੜਿਆ ਰਹੇਗਾ ਤੇ ਮਹਾਰਾਜ ਜੀ ਕਹਿੰਦੇ ਉਹ ਮਾਇਆ ਮੋਹਨ ਮਗਨ ਕੱਢ ਲਿਓ ਮੁਰਾਰੀ ਰਾਮ। ਉਹਨੂੰ ਮੁਰਾਰੀ ਜਿਹੜਾ ਹੈ, ਉਹ ਮਾਲਕ ਜਿਹੜਾ, ਉਹਦੇ ਵਿੱਚੋਂ ਉਹਨੂੰ ਨਿਰਲੇਪ ਕਰ ਦੇਗਾ, ਉਹਦੇ ਵਿੱਚੋਂ ਉਹਨੂੰ ਕੱਢ ਲਏਗਾ। ਰਹੇਗਾ ਉਹ ਸੰਸਾਰ ਦੇ ਵਿੱਚ, ਪਰ ਉਹਨਾਂ ਚੀਜ਼ਾਂ ਦਾ ਸੇਕ ਨਹੀਂ ਲੱਗੇਗਾ, ਉਹਨਾਂ ਚੀਜ਼ਾਂ ਦਾ ਸੇਕ ਨਹੀਂ ਲੱਗੇਗਾ। ਉਹ ਇੰਨਾ ਮਤਲਬ ਮਹਾਰਾਜ ਜੀ ਉਸ ਨੂੰ ਸੇਫਟੀ ਦੇ ਦੇਣਗੇ, ਬਚਾ ਦੇਣਗੇ। ਉਹ ਕਾਹਦੇ ਨਾਲ? ਸ਼ਬਦ ਦੀ ਕਮਾਈ ਨਾਲ, ਨਾਮ ਦੀ ਕਮਾਈ ਦੇ ਨਾਲ ਇਹ ਸਾਰਾ ਕੁਝ ਹੋਣਾ। ਜੇ ਮਨ ਡੋਲਦਾ, ਆਪਾਂ ਪੜ੍ਹਦੇ ਨਹੀਂ ਹੁੰਦੇ ਸ਼ਬਦ ਵੀ ਡੰਡੌਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਵੀ ਡੋਲਣ ਤੋਂ ਮਤਲਬ ਅਡੋਲਤਾ ਮੰਗਦੇ ਆ, ਇਹ ਕਿਹਦੇ ਕੋਲ ਹੈ? ਇਹ ਗੁਰੂ ਸਾਹਿਬ ਕੋਲ ਹੈ। ਇਹ ਕਦੋਂ? ਇਹ ਸ਼ਬਦ ਦੀ ਕਮਾਈ ਦੇ ਨਾਲ, ਸ਼ਬਦ ਦੇ ਨਾਲ ਜੁੜਨ ਦੇ ਨਾਲ ਅਡੋਲਤਾ ਆ ਜਾਂਦੀ ਹੈ। ਤੇ ਜਿਹਦੇ ਕੋਲ ਅਡੋਲਤਾ ਹੈ ਉਹ ਹਮੇਸ਼ਾ ਰਿਲੈਕਸ ਰਹੇਗਾ, ਪੀਸ ਆਫ ਮਾਈਂਡ ਰਹੇਗਾ, ਜੀਵਨ ਸੁਖੀ ਰਹੇਗਾ। ਜਿਹੜਾ ਮਰਜ਼ੀ ਸੰਸਾਰ ਦੇ ਵਿੱਚ ਜਲੀ ਜਾਏ, ਉਹਨੂੰ ਕੋਈ ਫਰਕ ਨਹੀਂ ਪੈਣਾ। ਸੰਸਾਰ ਜਿੰਨੇ ਜਲਣਾ ਉਹਨੇ ਜਲੀ ਜਾਣਾ, ਪਰ ਜਿਹੜਾ ਮਹਾਰਾਜ ਨਾਲ ਜੁੜ ਗਿਆ ਉਹ ਸੰਸਾਰ ਵਿੱਚ ਅੱਗ ਲੱਗੀ ਰਵੇ ਪਰ ਉਸਨੇ ਨਹੀਂ ਜਲਣਾ। ਅੱਗ ਲੱਗੀ ਹੁੰਦੀ ਹੈ, ਫਾਇਰ ਬ੍ਰਿਗੇਡ ਵਾਲੇ ਕਰਮਚਾਰੀ ਆਉਂਦੇ ਨੇ, ਉਹਨਾਂ ਨੇ ਇੱਦਾਂ ਦੀ ਵਰਦੀ ਪਾਈ ਹੁੰਦੀ ਹੈ, ਉਹਨਾਂ ਨੇ ਡਰੈਸ ਪਾਈ ਹੁੰਦੀ, ਉਹ ਕੀ ਜਲ ਜਾਂਦੇ, ਉਹਦੇ ਵਿੱਚੋਂ ਵੀ ਲੰਘ ਜਾਂਦੇ ਨੇ। ਇੱਦਾਂ ਦੀ ਉਹਨੂੰ ਅੱਗ ਹੀ ਨਹੀਂ ਲੱਗਦੀ, ਉਹ ਅੱਗ ਬੁਝਾ ਕੇ ਜਾਂਦੇ ਨੇ। ਕਿਉਂ? ਉਹਨਾਂ ਕੋਲ ਇੱਕ ਸਪੈਸ਼ਲ ਟ੍ਰੇਨਿੰਗ ਹੈ। ਸੋ ਗੁਰਬਾਣੀ ਵੀ ਸਾਨੂੰ ਇੱਦਾਂ ਦੀ ਚੀਜ਼ ਦਿੰਦੀ, ਇੱਦਾਂ ਦਾ ਗੁਰਮੰਤਰ ਦਿੰਦੀ ਹੈ ਵੀ ਸਾਨੂੰ ਜਿਹੜੇ ਇਹ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਦੀ ਅਗਨੀ ਹੈ, ਅੱਗ ਜਿਹੜੀ ਹੈ, ਬਾਣੀ ਵਿੱਚ ਲਿਖਿਆ, ਔਰ ਪੰਕਤੀ ਪੜ੍ਹਦੇ ਹਾਂ, ਸਾੜ ਨਹੀਂ ਸਕਦੀ। ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੇ ਤਸ ਕਰ ਨਹੀਂ ਲੇਵੈ, ਭਾਹਿ ਨਾ ਸਕੈ ਜਲ। ਉਹਨੂੰ ਨਹੀਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਲਾ ਸਕਦਾ, ਉਹਨੂੰ ਨਹੀਂ ਕਿਸੇ ਦੀਆਂ ਭੈੜੀਆਂ ਗੱਲਾਂ ਗੁੱਸਾ ਦਿਲਾ ਸਕਦੀਆਂ, ਜਲਾ ਸਕਦੀਆਂ। ਉਹਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖਣਗੀਆਂ। ਕੌਣ ਰੱਖਦਾ? ਮਹਾਰਾਜ ਜੀ ਕਹਿੰਦੇ ਕੱਢ ਲਿਓ ਮੁਰਾਰੀ ਰਾਮ, ਉਹ ਮਾਲਕ, ਉਹ ਸਾਡਾ ਮੁਰਾਰੀ, ਉਹ ਸਾਡਾ ਪ੍ਰਭੂ ਭਗਵਾਨ। ਅਗਲੀ ਪੰਕਤੀ ਹਾਂ ਪੜ੍ਹੀ ਆਪਾਂ, ਲੋਭ ਮੋਹ ਵਿਕਾਰ ਬਾਂਧਿਓ ਅਨਕ ਦੁੱਖ ਕਮਾਵਨੇ, ਵੀ ਇਹਨਾਂ ਬੰਧਨਾਂ ਦੇ ਵਿੱਚ ਬੱਝ ਕੇ ਅਸੀਂ ਬਹੁਤ ਜ਼ਿਆਦਾ ਦੁੱਖ ਜਿਹੜੇ ਆ ਕਮਾ ਰਹੇ ਹਾਂ। ਅਲਿਪਤ ਬੰਧਨ ਰਹਿਤ ਕਹਿਤ ਕਰਤਾ ਕੀਆ ਆਪਣਾ ਪਾਵਨੇ। ਸੋ ਮਹਾਰਾਜ ਕਹਿੰਦੇ ਅਲਿਪਤ ਬੰਧਨ, ਇੱਕ ਨਿਰਲੇਪ ਜਿਹੜਾ ਹੈ ਨਾ, ਉਹ ਕਰਤਾਰ ਹੈ। ਮਹਾਰਾਜ ਕਹਿੰਦੇ ਅਲਿਪਤ ਦਾ ਮਤਲਬ ਨਿਰਲੇਪ।
ਜਿਹੜਾ ਲਿਪਤ ਨਹੀਂ ਹੈ, ਉਹ ਕੌਣ ਹੈ? ਕਰਤਾ ਪੁਰਖ। ਅਲਿਪਤ ਬੰਧਨ ਰਹਿਤ ਕਰਤਾ। ਉਹ ਕਰਤਾ ਪੁਰਖ ਜਿਹੜਾ ਹੈ, ਉਹ ਇਕੱਲਾ ਉਹੀ ਨਿਰਲੇਪ ਹੈ, ਬਾਕੀ ਅਸੀਂ ਬੱਝੇ ਹੋਏ ਹਾਂ। ਤੇ ਅਸੀਂ ਬੱਝੇ ਹੋਏ ਹਾਂ, ਬੰਧਨਾਂ ਤੋਂ ਆਜ਼ਾਦ ਅਕਾਲ ਪੁਰਖ ਹੈ। ਅਸੀਂ ਜੀਵ ਆਪਣੇ ਕਰਮਾਂ ਦਾ ਫਲ ਭੁਗਤਦੇ ਹਾਂ। ਕੀਆ ਆਪਣਾ ਪਾਵਨੇ। ਜੋ ਕੁਝ ਅਸੀਂ ਸੋਚਦੇ ਹਾਂ, ਜੋ ਕੁਝ ਅਸੀਂ ਕਰਦੇ ਹਾਂ, ਉਹਦੇ ਮੁਤਾਬਕ ਸਾਨੂੰ ਅੱਗਿਓਂ ਰਿਪਲਾਈ ਮਿਲਦਾ ਹੈ। ਕੀਆ ਆਪਣਾ ਪਾਵਨੇ। ਜੇ ਅਸੀਂ ਕੋਈ, ਸਤਸੰਗਤ ਜੀ, ਬਹੁਤ ਸੋਹਣਾ ਕਰਾਂਗੇ, ਉਹਦਾ ਰਿਪਲਾਈ ਬਹੁਤ ਸੋਹਣਾ ਮਿਲੇਗਾ। ਜੇ ਅਸੀਂ ਬਹੁਤ ਪਿਆਰ ਨਾਲ ਬੋਲਾਂਗੇ, ਕਿਸੇ ਦੇ ਨਾਲ ਗੱਲ ਕਰਾਂਗੇ, ਸਾਨੂੰ ਉਹ ਬਹੁਤ ਸਤਿਕਾਰ ਦੇਵੇਗਾ, ਬੜੀ ਇੱਜ਼ਤ ਦੇਵੇਗਾ। ਜੇ ਅਸੀਂ ਕਿਸੇ ਦੀ ਤੋਹੀਨ ਕਰ ਦਾਂਗੇ, ਸ਼ਾਨ ਦੇ ਖਿਲਾਫ ਕਹਿ ਦਿਆਂਗੇ ਕੋਈ ਗੱਲ, ਸਾਨੂੰ ਕਦੇ ਵੀ ਆਸ ਨਹੀਂ ਰੱਖਣੀ ਚਾਹੀਦੀ ਉਹ ਸਾਨੂੰ ਰਿਪਲਾਈ ਬਹੁਤ ਰਿਸਪੈਕਟ ਦੇ ਨਾਲ ਦੇਵੇਗਾ, ਕਦੇ ਵੀ ਨਹੀਂ। ਰਿਸਪੈਕਟ ਦੇ ਬਦਲੇ ਡਬਲ ਰਿਸਪੈਕਟ ਮਿਲਦੀ ਹੈ, ਇਹ ਕੁਦਰਤੀ ਹੈ। ਕਿਸੇ ਨੂੰ ਬਹੁਤ ਹੀ ਪਿਆਰ ਤੇ ਸਤਿਕਾਰ ਦੇ ਨਾਲ ਬੁਲਾਓ, ਸਤਿਕਾਰ ਕਰੋ, ਇੱਜ਼ਤ ਕਰੋ, ਉਹ ਬਹੁਤ ਖੁਸ਼ ਹੋ ਕੇ ਡਬਲ ਪਿਆਰ ਦਿੰਦਾ ਹੈ। ਤੇ ਜੇ ਕਿਸੇ ਨੂੰ ਸਤਿਕਾਰ ਨਾ ਦਿਓ, ਤੋਹੀਨ ਕੀਤੀ ਜਾਏ, ਉਹ ਉਸ ਬੰਦੇ ਤੋਂ ਬਹੁਤ ਦੂਰ ਚਲਾ ਜਾਂਦਾ ਹੈ ਤੇ ਉਹਨੂੰ ਸਤਿਕਾਰ ਨਹੀਂ ਦਿੰਦਾ। ਇਸ ਕਰਕੇ ਜਿਹੜਾ ਅਸੀਂ ਪਿਆਰ ਪ੍ਰਾਪਤ ਕਰਨਾ ਨਾ, ਪਿਆਰ ਦੇਣ ਬਦਲੇ ਮਿਲਣਾ। ਕਦੀ ਵੀ ਫ੍ਰੀ ਦੇ ਵਿੱਚ ਪਿਆਰ ਵੀ ਨਹੀਂ ਮਿਲਦਾ। ਧਿਆਨ ਦੇਣਾ, ਪਿਆਰ ਤੇ ਬਹੁਤ ਕੀਮਤੀ ਚੀਜ਼ ਹੈ। ਇਹ ਇੰਨੀ ਛੇਤੀ ਜਾਂ ਸੌਖੀ ਥੋੜ੍ਹਾ ਮਿਲ ਜਾਂਦੀ ਹੈ। ਮਹਾਰਾਜ ਨੇ ਤਾਂ ਹੀ ਸਾਨੂੰ ਕਿਹਾ ਨਾ, ਦਸਵੇਂ ਪਾਤਸ਼ਾਹ ਨੇ, ਸਾਚ ਕਹੂੰ ਸੱਚ ਕਹਿਣਾ ਮੈਂ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਮਹਾਰਾਜ ਜੀ ਨੇ ਇਕੱਲਾ ਇਹ ਥੋੜ੍ਹਾ ਕਿਹਾ ਵੀ ਮੇਰੇ ਨਾਲ ਪ੍ਰੇਮ ਕਰਿਓ ਤਾਂ ਮੈਂ ਤੁਹਾਨੂੰ ਕਹਿਣਾ ਵੀ ਤੁਸੀਂ ਰੱਬ ਨੂੰ, ਪ੍ਰਭੂ ਨੂੰ ਪਾ ਲਓਗੇ। ਉਹ ਕਹਿੰਦੇ, ਇਹ ਵੀ ਸੰਸਾਰ ਤੁਮ ਦੇਖਦੇ ਹਰ ਕਾ ਰੂਪ ਹੈ। ਤੇ ਜਿਹੜਾ ਸੰਸਾਰ ਹੈ ਉਹਦੇ ਵਿੱਚ ਸਾਰੇ ਜੀਵ ਨੇ, ਸਾਰੇ ਧਰਮਾਂ ਦੇ ਲੋਕ ਨੇ, ਪਤਾ ਨਹੀਂ ਕਿਹੜੇ ਜੀਵ ਨਿਰਜੀਵ ਨੇ, ਜੜ ਹੈ, ਚੇਤਨ ਹੈ। ਮਹਾਰਾਜ ਜੀ ਕਹਿੰਦੇ, ਇਸ ਕਰਕੇ ਸਾਰੀ ਸ੍ਰਿਸ਼ਟੀ ਨੂੰ ਪਿਆਰ ਕਰਨਾ, ਕਿਉਂਕਿ ਸਾਰੀ ਸ੍ਰਿਸ਼ਟੀ ਦੇ ਵਿੱਚ ਰਾਮ ਬੋਲਦਾ ਪਿਆ। ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਇਸ ਕਰਕੇ ਕੀਆ ਆਪਣਾ ਪਾਵਨ। ਸੋ ਜੋ ਕੁਝ ਅਸੀਂ ਕਰਾਂਗੇ, ਉਹਦਾ ਸਤਸੰਗ ਹੈ ਜੀ, ਬਹੁਤ ਛੇਤੀ ਸਾਨੂੰ ਰਿਪਲਾਈ ਕੁਦਰਤ ਵੀ ਦਿੰਦੀ ਹੈ ਤੇ ਇਨਸਾਨ ਵੀ ਦਿੰਦੇ ਨੇ। ਇਸ ਕਰਕੇ ਚੰਗਾ ਹੀ ਕਰਨਾ। ਚੰਗੇ ਚੰਗਾ ਕਰ ਮੰਨੇ, ਮੰਦੇ ਮੰਦਾ ਹੋਏ। ਮੰਦੇ ਦੇ ਨਾਲ ਮੰਦਾ ਤੇ ਚੰਗੇ ਦੇ ਨਾਲ ਚੰਗਾ ਹੋਣਾ। ਸੋ ਗੁਰੂ ਸਾਹਿਬ ਮਿਹਰ ਕਰਨ, ਸਾਨੂੰ ਚੰਗੇ ਖਿਆਲ ਬਖਸ਼ਣ, ਸਾਨੂੰ ਸੋਹਣੀ ਰਸਨਾ ਬਖਸ਼ਣ, ਸਾਨੂੰ ਚੰਗਾ ਵਿਹਾਰ ਤੇ ਚੰਗਾ ਸੁਭਾਅ ਬਖਸ਼ਣ, ਜਿਹਦੇ ਨਾਲ ਪਿਆਰ ਵਧੇ, ਨਫ਼ਰਤ ਘਟੇ। ਇਹ ਗੁਰੂ ਸਾਹਿਬ ਨੇ ਦੱਸਿਆ, ਜੋ ਪੰਕਤੀ ਆਈ, ਅਨਕ ਦੋਖ ਕਮਾਵਨੇ, ਕੀਆ ਆਪਣਾ ਪਾਵਨਾ। ਆਖਰੀ ਪੰਕਤੀ, ਕਰ ਅਨੁਗ੍ਰਹ ਪਤਿਤ ਪਾਵਨ, ਬਹੁ ਜੋਨ ਭਰਮਤੇ ਹਾਰੀ।
ਮਹਾਰਾਜ ਜੀ ਕਹਿੰਦੇ ਨੇ, ਹੇ ਪ੍ਰਮਾਤਮਾ ਕਰ ਅਨੁਗ੍ਰਹ। ਅਨੁਗ੍ਰਹ ਮਤਲਬ ਦਇਆ ਕਰ। ਪਤਿਤ ਪਾਵਨ, ਪਤਿਤ ਪਾਵਨ ਅਕਾਲ ਪੁਰਖ ਸਾਡੇ ਤੇ ਦਇਆ ਕਰ। ਕਰ ਅਨੁਗ੍ਰਹ ਪਤਿਤ ਪਾਵਨ, ਸਾਡੇ ਪਤਿਤਾਂ ਨੂੰ ਪਵਿੱਤਰ ਕਰਨ ਵਾਲਿਓ, ਮਿਹਰ ਕਰੋ। ਬਹੁ ਜੋਨੀ ਭਰਮ ਤੇ ਹਾਰੀ, ਮੇਰੀ ਜਿੰਦ ਜੂਨਾਂ ਵਿੱਚ ਭੱਜ ਕੇ ਭਟਕ ਕੇ ਹਾਰ ਚੁੱਕੀ ਹੈ। ਬਹੁ ਜੋਨ ਭਰਮ ਤੇ ਹਾਰੀ, ਅਸੀਂ ਬਹੁਤ ਲੱਖ 84 ਭਰਮ ਤੇ, ਲੱਖਾਂ ਜੂਨਾਂ ਦੇ ਵਿੱਚੋਂ ਭਟਕ ਕੇ ਮਹਾਰਾਜ ਜੀ ਕਹਿੰਦੇ ਟਿਕਾਣੇ ਤੇ ਆਏ ਹਾਂ। ਕਹਿੰਦੇ ਮਾਨਸ ਕੋ ਪ੍ਰਭ ਦੀ ਵਡਿਆਈ, ਲੱਖ 84 ਜੋਨ ਉਪਾਈ। ਮਾਨਸ ਕੋ ਪ੍ਰਭ ਦੀ ਵਡਿਆਈ, ਇਸ ਪੌੜੀ ਤੇ ਜੋ ਨਰ ਚੂਕੇ ਆਏ ਜਾਏ ਦੁੱਖ ਪਾਏਂਦਾ। ਇਹ ਪੌੜੀ ਮਤਲਬ ਇਹ ਸਮਾਂ ਜੇ ਮਤਲਬ ਲੰਘ ਗਿਆ, ਬੀਤ ਗਿਆ ਜਾਂ ਖੁੱਸ ਗਿਆ ਜਾਂ ਮਿਸ ਹੋ ਗਿਆ, ਫਿਰ ਮਹਾਰਾਜ ਕਹਿੰਦੇ ਇਸ ਪੌੜੀ ਤੇ ਜੋ ਨਰ ਚੂਕੇ ਆਏ ਜਾਏ ਦੁੱਖ ਪਾਏਂਦਾ। ਸੋ ਜੋ ਪੰਕਤੀ ਮਹਾਰਾਜ ਜੀ ਆਈ ਨੇ, ਬਹੁਤ ਜੋਨ ਭਰਮ ਤੇ ਹਾਰੀ, ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੈ ਬੁੱਧ ਵਿਵੇਕਾ। ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭੁਯੰਗਮ ਸਾਧੇ। ਪੰਚ ਜਨਾਂ ਸਿਉ ਸੰਗ ਨਾ ਛੁਟਕਿਓ, ਅਧਿਕ ਅਹੰ ਬਦ ਬਾਧੇ। ਇਨ ਬਿਧ ਮਿਲ ਨਾ ਜਾਈ ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੈ ਬੁੱਧ ਵਿਵੇਕਾ। ਮਹਾਰਾਜ ਕਹਿੰਦੇ ਹਾਰ ਕੇ ਤੇਰੇ ਦੁਆਰੇ ਤੇ ਆਏ ਆ, ਸਾਨੂੰ ਵਿਵੇਕ ਬਖਸ਼, ਸਾਨੂੰ ਬੁੱਧੀ ਦੇ। ਸੋ ਮਹਾਰਾਜ ਕਹਿੰਦੇ ਪਤਿਤਾਂ ਨੂੰ ਪਾਵਨ ਕਰ ਦੇਣਗੇ। ਸਤਿਗੁਰ ਸਾਡਾ ਬਹੁਤ ਪਿਆਰਾ ਹੈ, ਬਖਸ਼ਿੰਦ ਪਿਤਾ, ਸਾਡੇ ਸਾਰੇ ਹੀ ਗੁਨਾਹ ਮਹਾਰਾਜ ਜੀ ਬਖਸ਼ ਦੇਣਗੇ। ਉਦੋਂ ਬਖਸ਼ਣਗੇ ਜਦੋਂ ਅਗਲੇ ਕਰਨ ਤੋਂ ਤੌਬਾ ਕਰਤੀ। ਠੀਕ ਹੈ ਜੀ, ਇਹ ਨਹੀਂ ਵੀ ਮਹਾਰਾਜ ਕਹਿੰਦੇ ਨੇ ਗੁਨਾਹ ਬਖਸ਼ ਦਾਂਗੇ, ਅੱਜ ਆ ਕੇ ਬਖਸ਼ਾ ਕੇ ਕੱਲ੍ਹ ਨੂੰ ਫਿਰ ਕਰ ਲੈ, ਕੱਲ੍ਹ ਨੂੰ ਫਿਰ ਬਖਸ਼ਾ ਲਾਂਗੇ ਵੀ ਉਹ ਤੇ ਕਹਿੰਦੇ ਨਾ ਨਾ ਨਾ, ਉਹ ਕਹਿੰਦੇ ਇੱਕ ਵਾਰੀ ਬਖਸ਼ ਕੇ ਮੁੜ ਨਹੀਂ ਕਰਨੇ। ਜੇ ਸੱਜਣ ਨੂੰ ਮਹਾਰਾਜ ਜੀ ਨੇ ਬਖਸ਼ਿਆ ਸੀ ਤੇ ਉਹਨੂੰ ਇਹ ਕਹਿਤਾ ਸੀ ਵੀ ਮੁੜ ਨਹੀਂ ਕਰਨਾ। ਤੇ ਜੇ ਅਸੀਂ ਕਹੀਏ ਵੀ ਰੋਜ਼ ਹੀ ਕਰੀ ਜਾਈਏ, ਰੋਜ਼ ਹੀ ਬਖਸ਼ਾਈਏ, ਰੋਜ਼ ਬਖਸ਼ੇ ਵੀ ਨਹੀਂ ਜਾਣੇ। ਇੱਕ ਵਾਰੀ ਬਖਸ਼ਦੇ ਨੇ ਉਹਨੇ, ਮੁੜ ਕੇ ਨਹੀਂ। ਫਿਰ ਇਸ ਕਰਕੇ ਮੁੜ ਕੇ ਸਜ਼ਾ। ਆਖਰੀ ਪੰਕਤੀ, ਬਿਨਵੰਤ ਨਾਨਕ ਦਾਸ ਹਰ ਕਾ, ਪ੍ਰਭ ਜੀ ਪ੍ਰਾਨ ਆਧਾਰੀ। ਨਾਨਕ ਬੇਨਤੀ ਕਰਦਾ, ਮਹਾਰਾਜ ਅਸੀਂ ਤੇਰੇ ਦਾਸ ਹਾਂ। ਨਾਨਕ ਦਾਸ ਹੈ ਆਪਣੇ ਸਤਿਗੁਰ ਦਾ, ਆਪਣੇ ਉਸ ਮਾਲਕ ਦਾ। ਕਿਹਾ ਤੇ ਸਾਨੂੰ ਹੈ ਸੰਬੋਧਨ ਤੇ ਸਾਨੂੰ ਹੈ ਬਾਣੀ ਸਾਰੀ, ਪਰ ਆਪਣੇ ਆਪ ਨੂੰ ਅੱਗੇ ਰੱਖ ਕੇ ਮਹਾਰਾਜ ਜੀ ਕਹਿੰਦੇ ਨੇ, ਬਿਨਵੰਤ ਨਾਨਕ ਦਾਸ ਹਰ ਕਾ, ਮੈਂ ਉਹਦਾ ਹਰੀ ਦਾ ਦਾਸ ਹਾਂ ਤੇ ਪ੍ਰਭ ਜੀ ਪ੍ਰਾਨ ਆਧਾਰਾ, ਤੇ ਉਹ ਪ੍ਰਾਣਾਂ ਦਾ ਆਧਾਰ ਸਾਡਾ ਅਕਾਲ ਪੁਰਖ ਵਾਹਿਗੁਰੂ ਹੈ। ਸੋ ਇਹ ਸੀ ਸਤਸੰਗ ਜੀ ਅੱਜ ਦਾ ਜੋ ਲੜੀਵਾਰ ਸ਼ਬਦ ਮਹਾਰਾਜ ਜੀ ਕਿਰਪਾ ਕਰਦੇ ਨੇ, ਉਹਦੀ ਵਿਚਾਰ ਸੰਖੇਪ ਦੇ ਵਿੱਚ ਅਸੀਂ ਪੜ੍ਹੀ ਹੈ। ਸੋ ਗੁਰੂ ਸਾਹਿਬ ਜੀ ਮਿਹਰ ਕਰਨ, ਦਇਆ ਕਰਨ, ਇਸ ਦਾ ਭਾਵ ਅਰਥ ਸਭ ਦੇ ਹਿਰਦੇ ਵਿੱਚ ਵਸੇ। ਸੋ ਆਓ ਹੁਣ ਆਨੰਦ ਸਾਹਿਬ ਜੀ ਦੀਆਂ ਛੇ ਪੌੜੀਆਂ ਦੇ ਜਾਪ ਹੋਣੇ ਹਨ ਔਰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣੇ ਹਨ। ਸੋ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਜਿਨ੍ਹਾਂ ਦਾ ਸਾਜਿਆ ਖਾਲਸਾ, ਪ੍ਰਗਟ ਕੀਤਾ ਖਾਲਸਾ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਉਹਦੀ ਮੌਜ ਨਾਲ ਪ੍ਰਗਟ ਹੋਇਆ, ਉਸ ਦਾ ਸ਼ੁਕਰਾਨਾ ਕਰਦਾ ਹੋਏ ਸਤਿਗੁਰ ਦਾ। ਸੋ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ, ਹਾਜ਼ਰੀਆਂ ਭਰੋ, ਤਨ ਮਨ ਧਨ ਦੇ ਨਾਲ ਸੇਵਾ ਕਰਕੇ ਆਪਣੇ ਜੀਵਨ ਨੂੰ ਸਫਲ ਕਰਾਓ। ਇੰਨੀ ਸੇਵਾ ਪ੍ਰਵਾਨ, ਭੁੱਲ ਚੁੱਕ ਮਾਫ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।